ਹੈਲੋ ਦੋਸਤੋ, ਸਤਿ ਸ੍ਰੀ ਅਕਾਲ, ਕਿਵੇਂ ਹੋ? ਮੈਂ ਤੁਹਾਡਾ ਜੱਸ ਸਿੱਧੂ ਤੇ ਕਾਫੀ ਦਿਨ ਹੋ ਗਏ ਤੁਹਾਡੇ ਨਾਲ ਕੋਈ ਵੀਡੀਓ ਨਹੀਂ ਆਈਗੀ। ਤੇ ਹੋਰ ਪਹਿਲਾਂ ਹੀ ਦੱਸੋ, ਬਚੇ ਹੋ ਸਾਰੇ ਜਾਣੇ ਠੰਡ ਤੋਂ? ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਬਾਕੀ ਤੁਸੀਂ ਸਾਰੇ ਜਾਣਦੇ ਹੋ, ਥੋੜ੍ਹਾ ਬਿਜ਼ੀ ਆ ਮੈਂ ਪ੍ਰੋਗਰਾਮਾਂ ਦੇ ਵਿੱਚ, ਇਸੇ ਕਰਕੇ ਥੋੜ੍ਹੇ ਤੁਹਾਡੇ ਲਈ ਵਲੌਗ ਤਾਂ ਆਪਣੇ ਬੰਦ ਹੋਏ ਵੇ ਆ ਪਾਉਣੇ। ਪਰ ਇੱਕ ਬਹੁਤ ਹੀ ਗੁੱਡ ਨਿਊਜ਼ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ ਕਿ ਪਰਮਾਤਮਾ ਨੇ ਕਿਰਪਾ ਕੀਤੀ ਆ ਹਨਾ, ਕਿ ਘਰ ਵਿੱਚ ਖੁਸ਼ੀਆਂ ਆਈਆਂ ਨੇ, ਠੀਕ ਆ। ਮੇਰੀ ਛੋਟੀ ਸਿਸਟਰ ਨੇ ਜਿਹੜੇ ਮਤਲਬ ਕਿ ਇੰਗਲੈਂਡ 'ਚ ਨੇ, ਉਹਨਾਂ ਦੇ ਪਰਮਾਤਮਾ ਨੇ ਬੇਟਾ ਦੀ ਬੇਟੇ ਦੀ ਦਾਤ ਬਖਸ਼ੀ ਆ। ਸੋ ਪਹਿਲਾਂ ਗੁੜੀਆ ਸੀਗੀ, ਹੁਣ ਬੇਟੇ ਨੇ ਜਨਮ ਲਿਆ ਉਹਨਾਂ ਦੇ ਘਰੇ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਵਧੀਆ ਮਾਹੌਲ ਬਣਿਆ ਹੋਇਆ ਹਨਾ। ਤੇ ਕੁੜੀਆਂ ਵੀ ਆਪਦੀ ਥਾਂ ਤੇ ਬਹੁਤ ਵਧੀਆ ਨੇ ਹਨਾ, ਸਾਰਾ ਕੁੜੀਆਂ ਵੀ ਪੁੱਤਾਂ ਤੋਂ ਵੱਧ ਪਿਆਰ ਲੈਂਦੀਆਂ ਨੇ ਹਨਾ। ਬਟ ਜੋੜੀ ਬਣ ਗਈ, ਕੰਪਲੀਟ ਹੋ ਗਿਆ, ਫੈਮਿਲੀ ਕੰਪਲੀਟ ਹੋ ਗਈ ਉਹਨਾਂ ਦੀ। ਪਹਿਲਾਂ ਵੱਡੀ ਗੁੜੀਆ ਸੀ ਤੇ ਛੋਟਾ ਹੁਣ ਪਰਮਾਤਮਾ ਨੇ ਭਚੰਗੀ ਦੀ ਦਾਤ ਬਖਸ਼ੀ ਆ ਤੇ ਸਾਰੇ ਬਹੁਤ ਹੈਪੀ ਆ। ਪਰ ਤੁਹਾਡੇ ਨਾਲ ਇਹ ਗੱਲ ਸ਼ੇਅਰ ਹੋਣ ਕਰਨ ਦਾ ਟਾਈਮ ਨਹੀਂ ਲੱਗਾ, ਉਹ ਥੋੜ੍ਹਾ ਜਿਹਾ ਮੈਂ ਆਪ ਬਿਜ਼ੀ ਸੀ ਪ੍ਰੋਗਰਾਮਾਂ ਦੇ ਵਿੱਚ। ਹੁਣ ਵੀ ਥੋੜ੍ਹਾ ਜਿਹਾ ਪ੍ਰੋਗਰਾਮ, ਅੱਜ ਮੈਂ ਥੋੜ੍ਹਾ ਜਿਹਾ ਡੇਟ ਫ੍ਰੀ ਸੀ ਮੇਰੀ ਤੇ ਹੁਣ ਮੈਂ ਮਨਪ੍ਰੀਤ ਨਾਲ ਆਇਆ ਹੋਇਆ ਇੱਥੇ ਸ਼ਹਿਰ ਦੇ ਵਿੱਚ, ਕਿਉਂਕਿ ਥੋੜ੍ਹਾ ਬੁਟੀਕ ਦਾ ਕੰਮ ਬਹੁਤ ਜ਼ਿਆਦਾ ਇਕੱਠਾ ਹੋਇਆ ਸੀਗਾ, ਉਹ ਵੀ ਕਰਨ ਵਾਲਾ ਸੀਗਾ। ਹੁਣ ਰਾਤ ਹੋ ਗਈ ਆ ਤੇ ਮੈਂ ਗੱਡੀ 'ਚ ਬੈਠਾ ਸੀਗਾ, ਮੈਂ ਕਿਹਾ ਚਲ ਤੁਹਾਡੇ ਲਈ ਵਲੌਗ ਜ਼ਰੂਰ ਪਾਈਏ। ਤੇ ਕੱਲ੍ਹ ਆਪਾਂ ਘਰੇ ਬੰਨਣ ਜਾ ਰਹੇ ਹਾਂ ਸੇਹਰੇ, ਠੀਕ ਆ। ਤੇ ਆਪਣੇ ਘਰ ਦੇ ਵਿੱਚ ਸੇਹਰੇ ਵੱਜਣ ਜਾ ਰਹੇ ਆ, ਕਿੰਨੇ ਸਾਲਾਂ ਬਾਅਦ ਵੱਜਣ ਜਾ ਰਹੇ ਆ? ਮੰਨ ਕੇ ਚੱਲੋ ਵੀ ਆਪਣੇ ਘਰ ਦੇ ਵਿੱਚ ਤੀਹਾਂ ਸਾਲਾਂ ਬਾਅਦ ਸੇਹਰੇ ਵੱਜਣ ਜਾ ਰਹੇ ਆ, ਕਿਉਂਕਿ ਜਦੋਂ ਇਸ ਘਰ ਦੇ ਵਿੱਚ ਮੈਂ ਜਨਮ ਲਿਆ ਸੀ ਉਦੋਂ ਸੇਹਰੇ ਵੱਜੇ ਸੀਗੇ, ਉਦੋਂ ਬਾਅਦ ਚ ਹੁਣ ਸੇਹਰੇ ਵੱਜਣਗੇ, ਠੀਕ ਆ। ਇੰਨੇ ਟਾਈਮ ਬਾਅਦ ਆਪਣੇ ਘਰ 'ਚ ਸੇਹਰੇ ਵੱਜਣ ਜਾ ਰਹੇ ਆ। ਸੋ ਬੜਾ ਵਧੀਆ ਮਾਹੌਲ ਆ, ਠੀਕ ਆ। ਸੋ ਕੱਲ੍ਹ ਨੂੰ ਸੇਹਰਾ ਸੇਹਰਾ ਬੰਦੀ ਹੋਣੀ ਹੈ ਜੀ, ਠੀਕ ਆ। ਤੇ ਕੱਲ੍ਹ ਵਾਲਾ ਵਲੌਗ ਸਾਰੇ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਤੇ ਅੱਜ ਵਾਲਾ ਵਲੌਗ ਤਾਂ ਆਪਾਂ ਛੋਟਾ ਜਿਹਾ ਬਣਾਉਣਾ ਤੁਹਾਡੇ ਨਾਲ। ਬੈਠਾ ਸੀਗਾ, ਠੰਡ ਬਹੁਤ ਜ਼ਿਆਦੇ ਆ, ਆ ਗਰਮ ਕਰਕੇ ਰੱਖੀ ਹੋਈ ਆ ਬੁੱਕਲ ਦੇ ਵਿੱਚ ਤੇ ਬੜੀ ਸ਼ਾਂਤੀ ਮਿਲਦੀ ਆ ਹਨਾ। ਪਰ ਹੁਣ ਥੋੜ੍ਹੀ ਜਿਹੀ ਠੰਡੀ ਹੋ ਗਈ ਆ, ਜਦੋਂ ਪਿੰਡੋਂ ਤੁਰੇ ਸੀ ਉਦੋਂ ਗਰਮ ਕੀਤੀ ਸੀ, ਪਰ ਹੁਣ ਥੋੜ੍ਹਾ ਜਿਹਾ ਇਹ ਠੰਡੀ ਜਿਹੀ ਹੋ ਗਈ, ਪਰ ਫਿਰ ਵੀ ਨਿੱਘਾ ਨਿੱਘ ਮਹਿਸੂਸ ਹੁੰਦਾ ਹਨਾ। ਟਾਈਮ ਹੋ ਗਿਆ ਇਸ ਟਾਈਮ ਸੱਤ ਵੱਜ ਗਏ ਆ, ਮਠਿਆਈ ਵਗੈਰਾ ਲੈਣੀ ਆ, ਠੀਕ ਆ। ਤੇ ਕੱਲ੍ਹ ਨੂੰ ਸੇਹਰੇ ਬੰਨਣੇ ਵੱਜੇ ਜਾਂ ਵੱਜਣਗੇ ਆਪਣੇ ਦਰਵਾਜ਼ੇ ਦੇ ਵਿੱਚ। ਹੁਣ ਅੱਧਿਆਂ ਨੂੰ ਇਹ ਲੱਗਣਾ ਬਈ ਇੰਨੀ ਜਲਦੀ ਸੇਹਰੇ ਕਿਵੇਂ ਬੰਨ੍ਹਣ ਲੱਗੇ, ਗਿਆਰਾਂ ਦਿਨਾਂ ਤੇ ਬੰਨ੍ਹਦੇ, ਕਿਉਂਕਿ ਤੁਹਾਡੇ ਨਾਲ ਖੁਸ਼ੀ ਸ਼ੇਅਰ ਕਰਨ ਦਾ ਟਾਈਮ ਨਹੀਂ ਲੱਗਾ। ਤੇ ਬੇਟਾ ਹੋ ਗਿਆ ਗਿਆਰਾਂ ਦਿਨਾਂ ਦਾ, ਠੀਕ ਆ। ਕੱਲ੍ਹ ਨੂੰ ਗਿਆਰਾਂ ਦਿਨ ਦਾ ਹੋ ਜਾਣਾ, ਗਿਆਰਾਂ ਦਿਨਾਂ ਤੇ ਸੇਹਰੇ ਵੱਜਣੇ ਨੇ। ਤੇ ਨਾਂ ਵੀ ਵੱਖਰਾ ਰੱਖਿਆ ਹੋਇਆ ਸਾਰਿਆਂ ਤੋਂ, ਨਾਂ ਬਾਈ ਨੇ ਆਪ ਹੀ ਰੱਖਿਆ ਸੀਗਾ ਤੇ ਉਹਨਾਂ ਦੀ ਚੁਆਇਸ ਸੀਗੀ ਕਿ ਮੈਂ ਨਾਂ ਵੱਖਰਾ ਰੱਖਣਾ ਸਾਰਿਆਂ ਤੋਂ। ਸੋ ਬੇਟੇ ਦਾ ਨਾਮ ਰੱਖਿਆ ਗਿਆ ਜੀ ਪੰਜਾਬ ਸਿੰਘ, ਠੀਕ ਆ।
ਪੰਜਾਬ ਸਿੰਘ ਨਾਮ, ਪੰਜਾਬ ਸਿੰਘ ਧਾਲੀਵਾਲ ਬੇਟੇ ਦਾ ਨਾਮ ਰੱਖਿਆ ਗਿਆ, ਠੀਕ ਆ। ਸਭ ਤੋਂ ਵੱਖਰਾ ਉਹਨਾਂ ਨੇ ਬਾਈ ਨੇ ਸੋਚਿਆ ਸੀ, ਉਹਦਾ ਉਹਦਾ ਪਹਿਲੇ ਦਿਨ ਤੋਂ ਰੀਝ ਸੀਗੀ ਮੈਂ ਮੈਂ ਮੇਰਾ ਬੇਟਾ ਹੋਵੇ ਤੇ ਮੈਂ ਉਹਦਾ ਨਾਂ ਪੰਜਾਬ ਰੱਖੂੰਗਾ, ਤੇ ਉਹਦਾ ਨਾਂ, ਬੱਚੇ ਦਾ ਨਾਂ ਪੰਜਾਬ ਸਿੰਘ ਰੱਖਿਆ ਗਿਆ ਵਾ, ਠੀਕ ਆ। ਹੁਣ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ ਨਾਂ, ਹਨਾ, ਆਪਣਾ ਪੰਜਾਬ, ਆਪਣਾ ਪੰਜਾਬੀ ਕਲਚਰ, ਹਨਾ, ਤੇ ਆਪਣਾ ਪੰਜਾਬ ਜਿਹਦੇ ਵਿੱਚ ਆਪਾਂ ਜੰਮੇ ਆ, ਪਲੇ ਆ, ਵੱਡੇ ਹੋਏ ਆ, ਹਨਾ। ਕਮੈਂਟ ਜ਼ਰੂਰ ਕਰਿਓ ਕਿ ਪੰਜਾਬ ਸਿੰਘ ਨਾਮ ਇੱਕ ਵੱਖਰਾ ਨਾਮ ਆ, ਹਨਾ। ਤੁਸੀਂ ਬਹੁਤ ਦੇਖਿਆ ਨਹੀਂ ਹੋਣਾ ਬਹੁਤ ਮੇਰੇ ਹਿਸਾਬ ਨਾਲ, ਕਿ ਮੈਂ ਸੋਚਦਾ ਸੀ ਇਹ ਪੁਰਾਣੇ ਟਾਈਮ ਦੇ ਜਿਵੇਂ ਆਪਾਂ ਹੁੰਦਾ ਕਿ ਦੇਖਿਆ ਜਾਂਦਾ, ਮੇਰੀ ਨਿਗਾਹ ਦੇ ਵਿੱਚ ਨਾ ਸਾਡੇ ਪੜਦਾਦੀ ਸੀਗੀ, ਉਹਦਾ ਨਾਂ ਪੰਜਾਬ ਕੌਰ ਸੀਗਾ ਪੜਦਾਦੀ ਦਾ, ਆਪਣੀ ਫੈਮਿਲੀ 'ਚ ਨਹੀਂ, ਪਿੰਡ 'ਚ ਸੀਗੀ, ਉਹਦਾ ਨਾਂ ਪੰਜਾਬ ਕੌਰ ਸੀਗਾ। ਸੋ ਵੱਖਰਾ ਇੱਕ ਜਦੋਂ ਕਹਿੰਦੇ ਸੀ ਪੰਜਾਬ ਕੌਰ ਕੇ ਫਲਾਨੇ ਘਰੇ ਆਹ ਗੱਲ ਆ, ਤੇ ਇੱਕ ਤਰ੍ਹਾਂ ਦਾ ਬੜਾ ਰੋਹਬ ਜਿਹਾ ਫੀਲ ਹੁੰਦਾ ਸੀ ਕਿ ਨਾਂ ਦੇ ਵਿੱਚ ਪੰਜਾਬ ਕੌਰ, ਜਦੋਂ ਪੰਜਾਬ ਕੌਰ ਕਹਿੰਦੇ ਸੀਗੇ। ਸੋ ਉਦੋਂ ਆਪਣੇ ਵੱਡ ਵਡੇਰੇ ਪਹਿਲਾਂ ਨਾਮ ਇਦਾਂ ਦੇ ਹੁੰਦੇ ਸੀ, ਹੁਣ ਤਾਂ ਤੁਹਾਨੂੰ ਪਤਾ ਕਿ ਹੋਰ ਹੀ ਨਾਂ ਬਣ ਗਏ, ਅੰਗਰੇਜ਼ੀ ਜਿਹੇ ਨਾਂ ਬਣ ਗਏ ਨੇ। ਪਰ ਬਾਈ ਨੇ ਬਹੁਤ ਸੋਚ ਸਮਝ ਕੇ ਉਹਨਾਂ ਨੇ ਵਧੀਆ ਫੈਸਲਾ ਲਿਆ ਕਿ ਹਨਾ ਆਪਾਂ ਵੱਖਰਾ ਨਾਮ ਰੱਖਣਾ ਸਾਰਿਆਂ ਤੋਂ। ਪੰਜਾਬ ਸਿੰਘ ਮੈਨੂੰ ਵੀ ਨਾਮ ਵਧੀਆ ਲੱਗਾ, ਹਨਾ, ਘੈਂਟ ਲੱਗਦਾ ਪੰਜਾਬ ਸਿੰਘ, ਘੈਂਟ, ਹਨਾ। ਤੇ ਕੱਲ ਆਪਣੇ ਘਰੇ ਕੀ ਲੈ ਕੇ ਆਉਂਦੇ ਹੁੰਦੇ ਆ? ਹਮ, ਭੈਣ ਦੇ ਪੇਕਿਆਂ ਤੋਂ ਉਹਨਾਂ ਨੇ ਕੁਛ ਮਠਿਆਈ ਵਗੈਰਾ ਲੈ ਕੇ ਆਉਣੀ ਨਹੀਂ, ਮੈਨੂੰ ਹੁਣ ਨਾਂ ਭੁੱਲ ਗਿਆ, ਮੰਮਾ ਕਹਿੰਦੀ ਸੀ ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਤੇ ਉਹਨਾਂ ਨੇ ਆਉਣਾ, ਠੀਕ ਆ। ਤੇ ਕੱਲ ਨੂੰ ਹੀ ਆਪਾਂ ਸੇਹਰਾ ਆਪਣੇ ਦਰਵਾਜ਼ੇ ਦੇ ਵਿੱਚ ਸੇਹਰੇ ਬੱਝਣਗੇ, ਸੇਹਰੇ ਅੱਜ ਬਣਾ ਲਏ ਨੇ ਜਿਨ੍ਹਾਂ ਨੇ ਮਤਲਬ ਕਿ ਬੰਨਣੇ ਨੇ, ਤੇ ਕੱਲ ਸਵੇਰ ਆਪਣੇ ਘਰੇ ਅਹ, ਸੇਹਰੇ ਬੱਝਣ ਜਾ ਰਹੇ ਆ, ਹਨਾ। ਤੇ ਕੱਲ ਵਾਲਾ ਵਲੌਗ ਇੰਟਰਸਟਿੰਗ ਹੋਊਗਾ। ਤੇ ਕੱਲ ਤੋਂ ਮੇਰੇ ਪ੍ਰੋਗਰਾਮ ਵੀ ਲਗਾਤਾਰ ਹੀ ਆ, ਮੇਰੇ ਅੱਜ ਡੇਟ ਇੱਕ ਖਾਲੀ ਸੀਗੀ, ਤੇ ਫਿਰ ਪੂਰੀ ਫਰਵਰੀ ਮੇਰੇ ਕੋਲ ਇੱਕ ਦਿਨ ਦਿਨ ਵੀ ਖਾਲੀ ਨਹੀਂ ਹੈਗਾ, ਹਨਾ। ਸਾਰਿਆਂ ਦਾ ਪਿਆਰ ਆ ਤੁਹਾਡਾ ਸਾਰਿਆਂ ਦਾ, ਹਨਾ, ਕਿ ਤੁਸੀਂ ਇੰਨਾ ਪਸੰਦ ਕਰਦੇ ਹੋ, ਕਦੇ ਸੋਚਿਆ ਨਹੀਂ ਸੀਗਾ ਕਿ ਹਨਾ ਕਿ ਇਸ ਪਾਸੇ ਨੂੰ ਇੰਨਾ ਰਿਸਪੌਂਸ ਮਿਲੂਗਾ, ਹਨਾ। ਤੇ ਤੁਸੀਂ ਵੀ ਹੋ ਸਾਰੇ ਇਸ ਪਾਸੇ ਲੈ ਕੇ ਆਉਣ ਵਾਲੇ, ਤੇ ਤੁਹਾਡਾ ਪਿਆਰ ਹੈ ਸਾਰਿਆਂ ਦਾ, ਹਨਾ। ਕਦੇ ਕਿਹੜਾ ਸੋਚਿਆ ਸੀਗਾ, ਮੈਂ ਵੱਟਾਂ ਦੇ ਨੱਕੇ ਮੋੜਨ ਵਾਲਾ ਮੁੰਡਾ ਸੀਗਾ, ਹਨਾ, ਕਿ ਘਰੋਂ ਖੇਤ ਜਾਣਾ, ਖੇਤੋਂ ਜਾਣਾ, ਇਸ ਪਾਸੇ ਸੀ, ਹਨਾ। ਸੋ ਸ਼ੌਂਕ ਸੀਗਾ ਤੇ ਸ਼ੌਂਕ ਨੂੰ ਥੋੜਾ ਬਿਜ਼ਨਸ ਦੇ ਵਿੱਚ ਆਪਾਂ ਬਦਲ ਲਿਆ। ਤੁਹਾਡਾ ਸਾਰਿਆਂ ਦਾ ਬਹੁਤ ਵਧੀਆ ਰਿਸਪੌਂਸ ਸੀਗਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿੰਨੇ ਵੀ ਹੁਣ ਤੱਕ ਪ੍ਰੋਗਰਾਮ ਲੱਗੇ ਨੇ, ਪਿਛਲੇ ਸੀਜ਼ਨ ਲੱਗੇ ਨੇ, ਜਿੰਨੇ ਹੁਣ ਲੱਗੇ ਨੇ, ਤੇ ਪੂਰੇ ਐਨ ਵਧੀਆ ਲੱਗੇ ਆ, ਹਨਾ। ਕਿ ਕਿਤੋਂ ਵੀ ਆਪਾਂ ਇਦਾਂ ਨਹੀਂ ਹੈਗਾ ਕਿ ਵੀ ਕਿਤੇ ਇਹ ਨਹੀਂ ਕਦੇ ਸੁਣਿਆ ਕਿ ਯਾਰ ਬਈ ਯਾਰ ਗੱਲ ਨਹੀਂ ਬਣੀਗੀ, ਹਨਾ। ਅਗਲੇ ਗੱਡੀ ਤੱਕ ਛੱਡਣ ਆਉਂਦੇ ਆ ਤੇ ਵਧੀਆ ਲੱਗਦਾ ਕਿ ਜਦੋਂ ਅਗਲੇ ਦਾ ਹਨਾ ਖੁਸ਼ੀਆਂ ਦੇ ਵਿੱਚ ਆਪਾਂ ਉਹਦੀਆਂ ਖੁਸ਼ੀਆਂ ਨੂੰ ਦੂਣੀਆਂ ਚੌਣੀਆਂ ਕਰਦੇ ਆ ਤਾਂ ਮਜ਼ਾ ਹੋਰ ਵੱਧ ਜਾਂਦਾ, ਹਨਾ। ਸੋ ਹਾਂਜੀ ਦੋਸਤੋ, ਗੱਲ ਕਰਦੇ ਸੀ ਆਪਾਂ ਕਿ ਕੱਲ ਨੂੰ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਤੁਹਾਡੇ ਨਾਲ ਫਿਰ ਕੱਲ ਵਲੌਗ ਬਣਾਵਾਂਗੇ, ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਠੀਕ ਆ।
ਤੇ ਠੰਡ ਤੋਂ ਬਚਿਓ, ਠੰਡ ਬਹੁਤ ਜ਼ਿਆਦਾ ਆ, ਬਾਕੀ ਬੱਦਲਵਾਈ ਹੁੰਦੀ ਜਾਂਦੀ ਆ, ਮੌਸਮ ਵੀ ਬਹੁਤ ਜ਼ਿਆਦਾ ਖਰਾਬ ਆ। ਤੇ ਆਪਾਂ ਜਲਦੀ ਤੁਹਾਡੇ ਨਾਲ ਵਲੌਗ ਕੰਟੀਨਿਊ ਕਰਦੇ ਰਵਾਂਗੇ, ਹਨਾ। ਥੋੜ੍ਹਾ ਜਿਹਾ ਫ੍ਰੀ ਹੋ ਲਈਏ, ਇੰਨੇ ਪਾਸੇ ਫਿਰ ਥੋੜ੍ਹਾ ਔਖਾ ਹੋ ਜਾਂਦਾ ਹੋਣਾ, ਹਨਾ, ਤਾਂ ਐਡਜਸਟ ਕਰ ਲਓ, ਤੁਹਾਨੂੰ ਪਤਾ ਹੀ ਆ। ਬਾਕੀ ਮੈਂ ਆਪਣੇ ਪ੍ਰੋਗਰਾਮ ਦੀਆਂ ਵੀਡੀਓ ਪਾਉਂਦਾ ਰਹਿੰਦਾ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਠੀਕ ਆ। ਆਹੀ ਦੋ ਮਹੀਨੇ ਆ ਕੰਮ ਕਰ ਲਈਏ ਦੱਬ ਕੇ, ਹਨਾ, ਉਸ ਤੋਂ ਬਾਅਦ ਫਿਰ ਆਪਾਂ ਵਲੌਗ ਬਣਾਉਣ ਤੇ ਹੀ ਆ, ਠੀਕ ਆ। ਤੇ ਨਿੱਕਾ ਜਿਹਾ ਵਲੌਗ ਸੀ ਤੁਹਾਡੇ ਲਈ, ਹਨਾ, ਇੱਕ ਖੁਸ਼ੀ ਦੀ ਖਬਰ ਤੁਹਾਨੂੰ ਦੇਣੀ ਸਾਰਿਆਂ ਨੂੰ। ਤੇ ਥੋੜਾ ਹਾਲ ਚਾਲ ਜਾਣ ਲਿਆ ਸਾਰਿਆਂ ਦਾ ਨਾ, ਆਪਾਂ ਗੱਲਾਂ ਬਾਤਾਂ ਚੱਲ ਥੋੜੀਆਂ ਅੱਜ ਥੋੜੀਆਂ ਹੋਈਆਂ, ਤੇ ਕੱਲ ਨੂੰ ਫਿਰ ਪੂਰੀ ਫੈਮਿਲੀ ਨੂੰ ਬੁਲਾਉਣੇ ਆ ਤੁਹਾਨੂੰ, ਠੀਕ ਆ। ਮੰਮੀ, ਡੈਡੀ, ਮਨਪ੍ਰੀਤ ਸਾਰੇ ਜਣੇ ਇਕੱਠੇ ਹੋ ਕੇ ਤੇ ਚਾਚੀਆਂ ਤਾਈਆਂ ਸਾਰੀਆਂ ਆਉਣਗੀਆਂ, ਠੀਕ ਆ। ਫਿਰ ਸਿਹਰੇ ਬੰਨਾਂਗੇ ਆਪਾਂ। ਤੇ ਕੱਲ ਨੂੰ ਭੇਲੀ ਲੈ ਕੇ ਵੀ ਆਉਣਾ ਭੈਣ ਦੇ ਸਹੁਰਿਆਂ ਤੋਂ, ਹਨਾ, ਉਹ ਵੀ ਹੁੰਦੀ ਜੀ ਰਸਮ ਹੁੰਦੀ, ਉਹਨਾਂ ਨੇ ਵੀ ਆਉਣਾ। ਤੇ ਕੱਲ ਨੂੰ ਥੋੜ੍ਹਾ ਜਿਹਾ ਸੰਘਰਸ਼ ਭਰਿਆ ਦਿਨ, ਤੇ ਕੱਲ ਨੂੰ ਪ੍ਰੋਗਰਾਮ ਵੀ ਆ, ਕੱਲ ਤੋਂ ਪ੍ਰੋਗਰਾਮ ਲਗਾਤਾਰ ਹੀ ਆ ਆਪਣੇ। ਫਰਵਰੀ ਦੇ ਵਿੱਚ ਕੋਈ ਵੀ ਡੇਟ ਖਾਲੀ ਨਹੀਂ ਹੈਗੀ ਕਿ ਲਗਾਤਾਰ ਹੀ ਪ੍ਰੋਗਰਾਮ ਨੇ, ਤੇ ਉਧਰ ਵੀ ਦੇਖਣੇ ਪੈਣੇ ਆ। ਪਰ ਪਹਿਲਾਂ ਪਹਿਲਾਂ ਆਪਾਂ ਦਸ ਗਿਆਰਾਂ ਵਜੇ ਤੱਕ ਆਪਾਂ ਆਪਦੀ ਸਾਰੇ ਜਿਹੜੀ ਹੈਗੇ ਸ਼ਗਨ ਵਿਹਾਰ ਕਰ ਲੈਣੇ, ਉਸ ਤੋਂ ਬਾਅਦ ਫਿਰ ਮੈਂ ਆਪਦੇ ਪ੍ਰੋਗਰਾਮ ਤੇ ਜਾਣਾ, ਬਿਜ਼ੀ ਹੋ ਜਾਣਾ ਫਿਰ ਮੈਂ, ਠੀਕ ਆ। ਬਟ ਤੁਹਾਡੇ ਲਈ ਵਲੌਗ ਜ਼ਰੂਰ ਬਣਾਵਾਂਗੇ ਆਪਾਂ, ਠੀਕ ਆ। ਤੇ ਅੱਜ ਵਾਲਾ ਵਲੌਗ ਇੰਨਾ ਕੀ ਹਾਜ਼ਰੀ ਪ੍ਰਵਾਨ ਕਰਿਓ, ਤੇ ਕੱਲ੍ਹ ਵਾਲਾ ਵਲੌਗ ਇੰਟਰਸਟਿੰਗ ਹੋਊਗਾ ਪੂਰਾ ਘੈਂਟ, ਤੇ ਤੁਸੀਂ ਸਾਰੇ ਜਣੇ ਵਲੌਗ ਕੱਲ੍ਹ ਵਾਲਾ ਕੰਟੀਨਿਊ ਕਰਿਓ, ਠੀਕ ਆ। ਤੇ ਮਿਲਦੇ ਆ ਫਿਰ ਕੱਲ ਅਗਲੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ ਹਾਂ।